ਪੰਦਰਾਂ ਸੋਲਾਂ ਸਾਲ ਵਿਦੇਸ਼ ਦੀ ਧਰਤੀ ਦੇ ਉੱਤੇ ਆਪਣਾ ਬਿਜ਼ਨਸ ਕਰਕੇ ਫਿਰ ਆਪਣੇ ਦੇਸ਼, ਆਪਣੇ ਪਿੰਡ ਵਾਪਸ ਪਰਤ ਆਏ ਨੇ ਸਤਵੀਰ ਸਿੰਘ। ਇਹ ਅਕਸਰ ਵੇਖਿਆ ਜਾਂਦਾ ਕਿ ਪਲੱਸ ਟੂ ਤੋਂ ਬਾਅਦ ਨੌਜਵਾਨ, ਖਾਸ ਕਰ Punjab ਦੇ ਮੁੰਡੇ ਕੁੜੀਆਂ ਵਿਦੇਸ਼ਾਂ ਵੱਲ ਜਾ ਰਹੇ ਨੇ।
ਬਿਜ਼ਨਸ ਇਕੱਲਾ ਕਾਰਨ ਨਹੀਂ ਹੈਗਾ ਜੀ। ਬਿਜ਼ਨਸ ਤਾਂ ਬਾਅਦ ਦੇ ਵਿੱਚ ਮੈਂ ਇੱਥੇ ਆ ਕੇ ਇਨਵੋਲਵ ਹੋ ਗਿਆ, ਕਿਉਂਕਿ ਅਸੀਂ ਇਹ ਪਹਿਲਾਂ ਤੋਂ ਹੀ ਕਰਦੇ ਸੀਗੇ ਖੇਤੀ ਔਰਗੈਨਿਕ। ਦੁਨੀਆ ਇੱਧਰ ਉੱਧਰ ਜਾ ਰਹੀ ਹੈ, ਪਹਿਲਾਂ ਨਾਲੋਂ ਸੌਖਾ ਹੋ ਗਿਆ। ਪੰਜਾਹ ਸਾਲ ਪਹਿਲਾਂ ਇੰਨੇ ਲੋਕ ਬੱਸਾਂ 'ਚ ਨਹੀਂ ਚੜ੍ਹਦੇ ਸੀ ਜਿੰਨੇ ਜਹਾਜ਼ਾਂ ਚੜ੍ਹੇ ਫਿਰਦੇ ਨੇ। ਜਿਹੜੇ ਬੱਚੇ ਚਾਹੇ ਮੋੜਾਂ 'ਤੇ ਖੜ੍ਹਨ, ਉਹ ਅਵਾਰਾਗਰਦੀ ਕਰਨ ਚਾਹੇ, ਜਿਹੜਾ ਜਵਾਕ ਵਿਚਰਦਾ ਪਿੰਡ ਦੇ ਵਿੱਚ, ਜਿਹਦੀ ਮੈਂਬਰੀਆਂ ਬਣਦੀਆਂ ਨੇ, ਉਹ ਉਮਰ ਹੁੰਦੀ ਹੈ, ਉਹ ਜੋ ਕੁਛ ਕਰਦਾ ਉਹ ਉਹ ਇੱਥੇ ਨੂੰ ਮਿਸ ਕਰਦਾ ਜੇ ਚਲਿਆ ਵੀ ਜਾਊ ਕਿਤੇ ਬਾਹਰ।
ਪੰਦਰਾਂ ਸੋਲਾਂ ਸਾਲ ਵਿਦੇਸ਼ ਦੀ ਧਰਤੀ ਦੇ ਉੱਤੇ ਆਪਣਾ ਬਿਜ਼ਨਸ ਕਰਕੇ ਫਿਰ ਆਪਣੇ ਦੇਸ਼, ਆਪਣੇ ਪਿੰਡ ਵਾਪਸ ਪਰਤ ਆਏ ਨੇ ਸਤਵੀਰ ਸਿੰਘ, ਜਿਨ੍ਹਾਂ ਨੇ sangrur ਜਾ ਕੇ ਆਰਗੈਨਿਕ ਦਾ ਇੱਕ ਸਟੋਰ ਖੋਲ੍ਹਿਆ। ਸਾਡੇ ਨਾਲ ਸਤਵੀਰ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ, ਕਿਉਂਕਿ Punjab ਦੀ ਲਗਾਤਾਰ ਜੋ ਨੌਜਵਾਨੀਆਂ ਪੜ੍ਹ ਲਿਖ ਕੇ ਵਿਦੇਸ਼ ਵੱਲ ਜਾ ਰਹੀ ਆ, ਪਰ ਸਤਵੀਰ ਸਿੰਘ ਪੰਦਰਾਂ ਸੋਲਾਂ ਸਾਲ ਵਿਦੇਸ਼ ਵਿੱਚ ਲਾ ਕੇ ਆਖਿਰਕਾਰ ਆਪਣੇ Punjab, ਆਪਣੇ ਵਤਨ ਵਾਪਸ ਕਿਉਂ ਪਰਤੇ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ।
ਕਿ ਪੂਰਨ ਕਿਸਾਨੀ ਕਰਜ਼ਾ ਮਾਫ ਕੀਤਾ ਜਾਊ, ਚਾਹੇ ਬੈਂਕਾਂ ਦਾ ਹੋਵੇ, ਆੜ੍ਹਤੀਆਂ ਦਾ ਹੋਵੇ, ਕੋਆਪਰੇਟਿਵ ਸੁਸਾਇਟੀਆਂ ਦਾ ਹੋਵੇ, ਤੇ ਕਿਸਾਨ ਨੂੰ ਕਿਸ਼ਤ ਭਰਨ ਦੀ ਲੋੜ ਨਹੀਂ।
ਸਤਿ ਸ੍ਰੀ ਅਕਾਲ ਸਰ।
ਤੇ ਉਹਦਾ ਨਤੀਜਾ ਕੀ ਨਿਕਲਿਆ ਕਿ ਕਿਸਾਨ
ਸਤਿ ਸ਼੍ਰੀ ਅਕਾਲ ਜੀ।
ਸਤਵੀਰ ਜੀ, ਜੇਕਰ ਗੱਲ ਕੀਤੀ ਜਾਵੇ, ਅਕਸਰ ਵੇਖਿਆ ਜਾਂਦਾ ਕਿ ਪਲੱਸ ਟੂ ਤੋਂ ਬਾਅਦ ਨੌਜਵਾਨ, ਖਾਸ ਕਰ Punjab ਦੇ ਮੁੰਡੇ ਕੁੜੀਆਂ ਵਿਦੇਸ਼ਾਂ ਵੱਲ ਜਾ ਰਹੇ ਨੇ, ਪਰ ਤੁਸੀਂ ਪੰਦਰਾਂ ਸੋਲਾਂ ਸਾਲ ਉੱਥੇ ਲਾ ਕੇ ਬਿਜ਼ਨਸ ਕਰਕੇ ਫਿਰ ਵਾਪਸ ਪਰਤ ਆਏ।
ਬੈਂਕਾਂ ਦੇ ਡਿਫਾਲਟਰ ਹੋ ਗਏ, ਟਰੈਕਟਰ ਜ਼ਮੀਨਾਂ ਕੁਰਕ ਹੋ ਗਈਆਂ ਤੇ ਖੁਦਕੁਸ਼ੀ ਦੇ ਰਾਹ ਤੇ ਤੁਰੇ। ਤੇ Punjab ਦੇ ਵਿੱਚ ਸਭ ਤੋਂ ਵੱਧ ਕਿਸਾਨ ਖੁਦਕੁਸ਼ੀ ਕਾਂਗਰਸ ਦੇ ਰਾਜ ਦੇ ਵਿੱਚ ਸ਼ੁਰੂ ਹੋਈ, ਜਿਹੜੀ ਅੱਜ ਤੱਕ ਚੱਲ ਰਹੀ। ਔਰ ਫਿਰ ਗੱਲਾਂ ਕਰਦੇ ਹੋ ਤੁਸੀਂ ਐਮਐਸਪੀ ਦੀਆਂ, ਫਿਰ ਗੱਲਾਂ ਕਰਦੇ ਹੋ ਕਾਂਗਰਸ ਨਿਆਂ ਦਊ।
ਇਹਦੇ ਪਿੱਛੇ ਬਿਜ਼ਨਸ ਇਕੱਲਾ ਕਾਰਨ ਨਹੀਂ ਹੈਗਾ ਜੀ।
ਉਹ ਅਨਿਆਏ ਕਰਨ ਵਾਲੀ ਵੀ ਤਾਂ ਕਾਂਗਰਸ ਹੈ।
ਬਿਜ਼ਨਸ ਤਾਂ ਬਾਅਦ ਦੇ ਵਿੱਚ ਮੈਂ ਇੱਥੇ ਆ ਕੇ ਇਨਵੋਲਵ ਹੋ ਗਿਆ, ਕਿਉਂਕਿ ਅਸੀਂ ਇਹ ਪਹਿਲਾਂ ਤੋਂ ਹੀ ਕਰਦੇ ਸੀਗੇ ਖੇਤੀ ਔਰਗੈਨਿਕ, ਮੇਰੇ ਫਾਦਰ ਸਾਹਿਬ, ਭਰਾ ਮੇਰਾ ਵੱਡਾ।
ਚਾਹੇ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਹੋਵੇ, ਅਕਾਲ ਤਖਤ ਸਾਹਿਬ ਢਹਿ ਢੇਰੀ ਕਰਨਾ ਹੋਵੇ, ਦੇਸ਼ ਦੇ ਵਿੱਚ ਐਮਰਜੈਂਸੀ ਲਾਣੀ ਹੋਵੇ, ਇਹ ਅਨਿਆਏ ਕਾਂਗਰਸ ਨੇ ਹੀ ਕੀਤੇ ਨੇ।
ਅਤੇ ਪਰਤਣ ਦੇ ਕਾਰਨ ਵੱਡੇ ਇਹ ਨੇ ਕਿ ਬੱਚੇ ਮੇਰੇ ਵੱਡੇ ਹੋ ਰਹੇ ਸੀਗੇ,
ਔਰ ਸਭ ਤੋਂ ਵੱਡਾ ਅਨਿਆਏ ਜਿਹੜਾ Punjab ਦੇ ਨਾਲ ਕਾਂਗਰਸ ਨੇ ਕੀਤਾ, ਉਹ ਸੀ ਜਦੋਂ ਅੱਸੀ ਦੇ ਦਹਾਕੇ 'ਚ Punjab ਦੇਸ਼ ਦੀ ਸੁਰੱਖਿਆ ਦੀ ਲੜਾਈ ਲੜ ਰਿਹਾ ਸੀ, ਉਹਦਾ ਸਾਰਾ ਖਰਚਾ Punjab ਦੇ ਸਿਰ ਪਾਤਾ ਪੈਂਤੀ ਹਜ਼ਾਰ ਕਰੋੜ ਦਾ, ਜਿਹੜਾ ਅੱਜ ਵੱਧ ਕੇ ਤਿੰਨ ਲੱਖ ਕਰੋੜ ਹੋ ਗਿਆ।
ਫਾਦਰ ਸਾਹਿਬ ਨੇ ਮੇਰੇ, ਮੰਮੀ ਨੇ, ਉਹ ਬੁੱਢੇ ਹੋ ਰਹੇ ਨੇ। ਸੋ ਕੁਛ ਗੱਲਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਲੈ ਕੇ ਬਾਅਦ 'ਚ ਬੰਦੇ ਪਛਤਾਉਂਦੇ ਨੇ, ਮਤਲਬ ਜਿਹੜੇ ਇੱਥੋਂ ਚਲੇ ਜਾਂਦੇ ਨੇ।
ਉੱਥੋਂ ਸ਼ੁਰੂ ਹੋਈ Punjab ਦੀ ਵੱਡੀ ਤਰਾਸਦੀ।
ਉਹ ਮੈਂ ਇਹ ਸੋਚਦਾ ਸੀਗਾ ਵੀ ਜਿਹੜੀਆਂ ਗੱਲਾਂ ਲਈ ਬੰਦਾ ਬਾਅਦ 'ਚ ਪਛਤਾਉਂਦਾ ਅਤੇ ਆਪਾਂ ਨੂੰ ਦੇਖਦੇ ਹੀ ਹਾਂ ਕਿ ਸਾਰਿਆਂ ਨਾਲ ਹੁੰਦਾ ਜਿਹੜਾ ਕੁਛ ਪਿੱਛੋਂ ਆ ਕੇ, ਉਹ ਗੱਲਾਂ ਪਹਿਲਾਂ ਕਰ ਲੈਣੀਆਂ ਚਾਹੀਦੀਆਂ ਨੇ।
ਅੱਜ ਜੇ ਕੁਝ ਜਾਰੀ ਕਰਨਾ ਸੀ ਤਾਂ ਪਹਿਲਾਂ ਜਿਹੜੀਆਂ ਦੋ ਪਾਰਟੀਆਂ ਦਾ ਸੁਮੇਲ ਹੋਇਆ, ਆਪ ਤੇ ਕਾਂਗਰਸ, ਇਹਦਾ ਚੋਣ ਨਿਸ਼ਾਨ ਜਾਰੀ ਕਰਦੇ, ਹੱਥ ਦੇ ਵਿੱਚ ਝਾੜੂ ਫੜਿਆ, ਕਿਉਂਕਿ ਸੋਚ ਦੋਨੇ ਪਾਰਟੀਆਂ ਦੀ ਇੱਕੋ ਹੈ।
ਜੇ ਆਪਾਂ ਨੂੰ ਮਤਲਬ ਰੱਬ ਨੇ ਇੰਨੀ ਕੁ ਬੁੱਧੀ ਦਿੱਤੀ ਹੈ ਕਿ ਆਪਾਂ ਚੀਜ਼ਾਂ ਨੂੰ ਆਪਦੇ ਤਰੀਕੇ ਨਾਲ ਦੇਖ ਸਕਦੇ ਹਾਂ,
ਕਾਂਗਰਸ ਨੇ ਦਰਬਾਰ ਸਾਹਿਬ ਤੇ ਫੌਜ ਚੜਾਈ, ਆਮ ਆਦਮੀ ਪਾਰਟੀ ਨੇ ਸੁਲਤਾਨਪੁਰ ਲੋਧੀ ਫੌਜ ਚੜਾਤੀ।
ਮਾੜਾ ਚੰਗਾ ਸੋਚ ਸਕਦੇ।
ਮਾੜਾ ਚੰਗਾ ਆਪਾਂ ਸੋਚ ਸਕਦੇ ਹਾਂ ਕਿ ਇਹ ਜੇ ਬਾਕੀਆਂ ਨਾਲ ਵੀ ਐਵੇਂ ਹੋ ਰਿਹਾ ਤਾਂ ਆਪਣੇ ਨਾਲ ਵੀ ਉਹੀ ਹੋਊਗਾ, ਅਲੱਗ ਤਾਂ ਕੁਛ ਹੋਣ ਨਹੀਂ ਲੱਗਿਆ।
ਕਾਂਗਰਸ ਨੇ ਐਨਐਸਏ ਲਾਈ, ਆਮ ਆਦਮੀ ਪਾਰਟੀ ਨੇ ਵੀ ਸਿੱਖ ਨੌਜਵਾਨਾਂ ਤੇ ਐਨਐਸਏ ਲਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸੁੱਟਤਾ। ਸੋ ਅੱਜ ਜੋ ਦੇਸ਼ ਦੇ Punjab ਦੇ ਹਾਲਾਤ ਨੇ, ਇਹ ਦੋਨੇ ਪਾਰਟੀਆਂ ਨੂੰ Punjab ਨਕਾਰ ਚੁੱਕਿਆ ਹੈ।
ਸੋ ਉਹ ਕਈ ਗੱਲਾਂ ਸੀਗੀਆਂ ਜਿੰਨੀਆਂ ਜਿਹੜੀਆਂ ਮੈਨੂੰ ਮਤਲਬ ਕਰਦੀਆਂ ਰਹਿੰਦੀਆਂ ਸੀ ਅੰਦਰੋਂ ਅੰਦਰ ਹੀ ਤੰਗ।
ਇਹਨਾਂ ਦਾ ਝੂਠ ਲੋਕਾਂ ਦੇ ਵਿੱਚ ਨੰਗਾ ਹੈ।
ਅਤੇ ਫਿਰ ਮੇਨ ਗੱਲ ਇਹ ਸੀ ਹੁਣ ਮਤਲਬ ਮੇਰੇ ਨਾਲ ਦੇ ਜਿਹੜੇ ਮੁੰਡੇ ਉੱਥੇ ਹੋਰ ਵੀ ਜਾਣ ਪਹਿਚਾਣ ਵਾਲੇ ਨੇ, ਨਾਲ ਗਏ ਹੋਏ ਨੇ ਜਾਂ ਬਾਅਦ 'ਚ ਗਏ ਨੇ, ਉਹ ਮੈਨੂੰ ਪੁੱਛਦੇ ਸੀ, ਯਾਰ ਠੀਕ ਹੈ, ਸਾਡਾ ਵੀ ਜੀਅ ਕਰਦਾ ਲੰਬਾ ਟਾਈਮ ਲਈ ਜਾਈਏ, ਰਹੀਏ ਉੱਥੇ ਜਾ ਕੇ, ਅਤੇ ਪਰ ਉਹ ਉਹ ਚਾਹੁੰਦੇ ਵੀ ਨਹੀਂ, ਚਾਹੁੰਦੇ ਹੁੰਦੇ ਨੇ ਬੰਦੇ, ਪਰ ਕਰ ਨਹੀਂ ਪਾਉਂਦੇ, ਕਿਉਂਕਿ ਸਿਸਟਮ ਦੇ ਵਿੱਚ ਬੰਦਾ ਰਹਿਣ ਦਾ ਆਦੀ ਹੋ ਜਾਂਦਾ।
ਸੋ ਇਸ ਤਰੀਕੇ ਦੇ ਜਿਹੜੇ ਝੂਠੇ ਮੈਨੀਫੈਸਟੋ ਨੇ, ਇਹ Punjab ਨੂੰ ਕਾਂਗਰਸ ਪਾਰਟੀ ਲੁਭਾ ਨਹੀਂ ਸਕਦੀ।
ਇੱਕ ਤਾਂ ਇੱਕ ਜਿਵੇਂ ਤੁਸੀਂ ਮੰਨ ਲਓ ਵੀ ਪੰਜ ਸਾਲ ਉੱਥੇ ਰਹਿ ਲਏ, ਤੁਸੀਂ ਘਰ ਲੈ ਲਿਆ, ਪੱਕੇ ਹੋ ਗਏ, ਘਰ ਲੈ ਲਿਆ, ਬੱਚੇ ਹੋ ਗਏ, ਉਹ ਜਿੰਨੀਆਂ ਚੀਜ਼ਾਂ ਤੁਸੀਂ ਉੱਥੇ ਮੰਨ ਲਓ ਸਿਸਟਮ ਦੇ ਵਿੱਚ ਟਾਈਮ ਕੁਛ ਜ਼ਿਆਦਾ ਰਹਿ ਲੈਂਦੇ ਹੋ, ਉਨੀ ਥੋੜ੍ਹੀ ਚੂੜੀ ਉਨੀ ਟਾਈਟ ਹੋ ਜਾਂਦੀ ਹੈ। ਫਿਰ ਸਾਰਾ ਕੁਛ ਤੁਸੀਂ ਪੱਟ ਕੇ ਜੁਗਾੜ ਦੁਬਾਰੇ, ਬੱਚੇ ਤੁਹਾਡੇ ਪੜ੍ਹਨ ਲੱਗ ਗਏ ਕਿਸੇ ਸਕੂਲ ਦੇ ਵਿੱਚੋਂ, ਫਿਰ ਤੁਸੀਂ ਉਹ ਮਤਲਬ ਦੁਬਾਰੇ ਤੁਸੀਂ ਉਹ ਉਹ ਕਰ ਨਹੀਂ ਪਾਉਂਦਾ ਬੰਦਾ। ਫਿਰ ਮੈਨੂੰ ਮੁੰਡੇ ਪੁੱਛਦੇ ਸੀ, ਕਹਿੰਦੇ ਯਾਰ ਤੂੰ ਆ ਠੀਕ ਹੈ, ਤੈਂ ਘਰ ਵਾਲੀ ਕਿਵੇਂ ਰਾਜੀ ਕੀਤੀ ਨਾਲ ਆਪਦੇ? ਠੀਕ ਹੈ, ਸਾਡਾ ਵੀ ਜੀਅ ਕਰਦਾ। ਫਿਰ ਜਨਾਨੀਆਂ ਨਹੀਂ ਮੰਨਦੀਆਂ ਹੈਗੀਆਂ, ਕੁੜੀਆਂ ਨਹੀਂ ਮੰਨਦੀਆਂ। ਉਹਨਾਂ ਦੇ ਨਾ ਮੰਨਣ ਦੇ ਵੀ ਕਈ ਕਾਰਨ ਨੇ, ਉਹ ਆਪਣੀ ਜਗ੍ਹਾ ਸਹੀ ਨੇ, ਕਿਉਂਕਿ ਇੱਥੇ ਸਮਾਜ ਹੋਰ ਤਰ੍ਹਾਂ ਦਾ, ਉਹ ਹੋਰ ਤਰ੍ਹਾਂ ਦਾ ਸਮਾਜ ਹੈ। ਉਹਨਾਂ ਨੂੰ ਲੱਗਦਾ ਕਿ ਉੱਥੇ ਮੰਨ ਲਓ ਹੁਣ ਮੇਰੀ ਮਿਸਿਜ ਹੈ, ਉਹਦੇ ਕੋਲ ਕਾਰ ਦੀ ਚਾਬੀ ਆ, ਉਹਦੇ ਕੋਲ ਹੈ, ਕਾਰਡ ਉਹਦੇ ਕੋਲ ਨੇ, ਨਾ ਕੋਈ ਟੋਕਾ ਟਾਕੀ ਹੈ ਕਿਸੇ ਦੀ। ਉਹ ਇੱਥੇ ਸਿਸਟਮ ਦੇ ਵਿੱਚ ਉਹਨਾਂ ਨੂੰ ਹੋਰ ਤਰੀਕੇ ਨਾਲ ਸਰਵਾਈਵ ਕਰਨਾ ਪੈਂਦਾ। ਜਿਹੜੇ ਉਹ ਦੇਖਦੀਆਂ ਗਈਆਂ ਨੇ ਇੱਥੋਂ, ਉਹਨਾਂ ਦੀ ਮਾਵਾਂ ਜਿਵੇਂ ਰਹਿੰਦੀਆਂ ਰਹੀਆਂ ਨੇ, ਮਤਲਬ ਸਮਾਜ ਦੇ ਵਿੱਚ ਥੋੜ੍ਹੇ ਜਿਹੇ ਹੁੰਦੇ ਆ ਨਾ, ਉਹ ਚੀਜ਼ਾਂ ਰਹਿਣ ਲਈ ਸਰਵਾਈਵ ਕਰਨਾ ਪੈਂਦਾ, ਸੁਣਨੀਆਂ ਪੈਂਦੀਆਂ ਨੇ ਕਈ ਗੱਲਾਂ, ਉਹਨਾਂ ਤੋਂ ਬਚਾਉਂਦੀਆਂ ਨੇ ਮੈਨੂੰ ਲੱਗਦਾ ਜਿਹੜੀਆਂ ਕੁੜੀਆਂ ਨੇ ਜਾਂ ਜਿਹੜੀਆਂ।
ਸਤਵੀਰ ਜੀ, ਸਤਵੀਰ, ਜੇਕਰ ਗੱਲ ਕੀਤੀ ਜਾਵੇ, ਅਕਸਰ ਸੁਣਨ ਚ ਆਉਂਦਾ ਕਿ ਜਦੋਂ Punjab 'ਚ ਇਨਸਾਨ ਰਹਿੰਦਾ ਤਾਂ ਉਹਨੂੰ ਐਵੇਂ ਕੈਨੇਡਾ ਵਗ ਜਾ, ਬਾਹਰ ਵਗ ਜਾ, ਜਦੋਂ ਬਾਹਰ ਚਲਾ ਜਾਂਦਾ ਉਹਨੂੰ ਕਹਿੰਦਾ ਮੈਂ ਘਰ ਵਗ ਜਾ, ਅਜਿਹਾ ਹੁੰਦਾ?
ਹਾਂਜੀ, ਇਹ ਹੁੰਦਾ ਜੀ, ਹਰ ਨਾਲ ਹੁੰਦਾ ਲਗਭਗ, ਕਿਸੇ ਨਾਲ ਘੱਟ ਹੁੰਦਾ, ਕਿਸੇ ਨਾਲ ਵੱਧ ਹੁੰਦਾ। ਜਿੰਨਾ ਬੰਦਾ ਜ਼ਿਆਦਾ ਸੰਵੇਦਨਸ਼ੀਲ ਹੈ, ਚੀਜ਼ਾਂ ਨੂੰ ਜ਼ਿਆਦਾ ਫੀਲ ਕਰਦਾ, ਮਤਲਬ ਜਜ਼ਬਾਤੀ ਹੈ ਤੁਸੀਂ ਕਹਿ ਸਕਦੇ ਹੋ, ਉਹ ਉਨਾ ਜ਼ਿਆਦਾ ਉਹ ਕਰਦਾ। ਜੇ ਕਿਸੇ ਪਿੰਡ ਵਾਲੇ ਬੰਦੇ ਦੀ ਸ਼ਹਿਰ ਵੀ ਰਿਸ਼ਤੇਦਾਰੀ ਹੈ, ਚਾਰ ਦਿਨ ਉਹਨੂੰ ਉੱਥੇ ਰਹਿਣਾ ਪੈ ਜਾਵੇ, ਉੱਥੇ ਵੀ ਉਹਨੂੰ ਔਖਾ ਲੱਗਦਾ ਹੈ ਨਾ। ਇਹ ਹੁੰਦਾ ਹੈ, ਕੁਦਰਤੀ ਤੌਰ 'ਤੇ ਹੁੰਦਾ। ਤੁਸੀਂ ਜਿੱਥੇ ਜੰਮੇ ਪਲੇ ਹੋ, ਇਹ ਜ਼ਿਆਦਾਤਰ ਲੋਕ ਇਹ ਚੀਜ਼ ਐਨਾਲਾਈਜ਼ ਨਹੀਂ ਕਰਦੇ। ਜਿਹੜੇ ਉੱਥੇ ਜਾ ਕੇ ਬੰਦੇ ਪਿੱਛੇ ਮੁੜਨ ਬਾਰੇ ਸੋਚਦੇ ਨੇ ਜਾਂ ਮੁੜਦੇ ਨੇ, ਉਹ ਤੁਸੀਂ ਦੇਖੋਗੇ ਜ਼ਿਆਦਾਤਰ ਪੱਚੀ ਪਲੱਸ ਹੁੰਦੇ ਨੇ। ਉਹ ਉਹ ਕਿਉਂ ਹੁੰਦੇ ਨੇ? ਕਿਉਂਕਿ ਉਮਰ ਦੇ ਪੜਾਅ ਹੁੰਦੇ ਨੇ ਅਲੱਗ-ਅਲੱਗ। ਤੁਸੀਂ ਕਿਸੇ, ਮੈਂ ਹੁਣ ਸਤਾਈ ਸਾਲ ਦੇ ਨੇੜੇ ਤੇੜੇ ਜਦੋਂ ਇੱਥੇ ਇੱਥੋਂ ਗਿਆ ਮੈਂ, ਅਤੇ ਮੇਰਾ ਅਟੈਚਮੈਂਟ ਸੀਗੀ ਪਿੰਡ ਨਾਲ, ਘਰ ਨਾਲ, ਰਿਸ਼ਤੇਦਾਰੀਆਂ 'ਚ ਸਾ ਚਾਚੇ ਤਾਇਆਂ ਦੇ ਜਵਾਕ ਨੇ, ਭੂਆ ਦੇ, ਅਤੇ ਅਸੀਂ ਹਾਣ ਦੇ ਲਗਭਗ ਸਾਰੇ। ਉਹ ਚੀਜ਼ਾਂ ਜਿਹੜੀਆਂ ਤੁਸੀਂ ਇੱਥੇ ਵਧੀਆ ਇੱਕ ਜਿਹੜਾ ਗੋਲਡਨ ਤੁਹਾਡੀ ਏਜ ਹੁੰਦੀ ਹੈ, ਜਿੱਥੇ ਤੁਸੀਂ ਉਹ ਜਿਹੜੀ ਵੀ ਹਿੱਸੇ ਦੇ ਵਿੱਚ ਦੁਨੀਆ ਤੁਸੀਂ ਲੰਘਾਈ ਆ, ਉਹ ਚਾਹੇ ਤੁਸੀਂ ਦੱਖਣੀ ਅਫਰੀਕਾ ਦੇ ਵਿੱਚ ਹੋ, ਤੁਸੀਂ ਉਹਨੂੰ ਮਿਸ ਕਰੋਗੇ, ਉਹਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ। ਉਹ ਤੁਹਾਡੇ ਕਿਤੇ ਨਾ ਕਿਤੇ ਮੈਮਰੀ ਦੇ ਵਿੱਚ ਪਈ ਹੁੰਦੀ ਆ, ਉਹ ਤੁਹਾਨੂੰ ਤੰਗ ਕਰੀ ਜਾਊਗੀ। ਹਾਂਜੀ, ਮੇਨ ਮੇਨ ਕਾਰਨ ਇਹ ਹੈ।
ਸਤਵੀਰ ਜੀ, ਇਹ ਤਾਂ ਹੋ ਗਈ ਤੁਹਾਡੀ ਬਾਹਰਲੀ ਜ਼ਿੰਦਗੀ ਅਤੇ Punjab ਆਉਣ ਦੀ ਗੱਲ। ਜੇਕਰ ਹੁਣ ਗੱਲ ਕਰੀਏ ਤਾਂ organic store ਖੋਲ੍ਹਣ ਦਾ ਖਿ- ਖਿਆਲ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ?
ਨਹੀਂ, ਇਹ ਇੱਕਦਮ ਨਹੀਂ ਸੀ ਖੋਲ੍ਹਿਆ ਸਟੋਰ। ਮੇਰੇ ਫਾਦਰ ਸਾਹਿਬ ਉਹ ਆਪ ਹੀ ਔਰਗੈਨਿਕ ਪਰਸਨ ਨੇ, ਕਿਉਂਕਿ ਇਹ ਬੰਦੇ ਜਿਹੜੇ ਇਸ ਪਾਸੇ ਨੂੰ ਜਾਂਦੇ ਨੇ ਨਾ, ਥੋੜ੍ਹੇ ਜਿੱਦੀ ਕਿਸਮ ਦੇ ਬੰਦੇ ਹੁੰਦੇ ਨੇ ਜਿਹੜੇ ਔਰਗੈਨਿਕ ਖੇਤੀ ਕਰਦੇ ਨੇ। ਹੋਰਾਂ ਨੂੰ ਵੀ ਅਸੀਂ ਕਈਆਂ ਨੂੰ ਜਾਣਦੇ ਹਾਂ, ਉਹ ਕਰਦੇ ਨੇ। ਜਿਵੇਂ ਮੰਨ ਲਓ ਵੀ ਉਹ ਉਹ ਫਿਰ ਪਹਿਲਾਂ ਕਰਦੇ ਸੀ, ਕਦੇ ਕਣਕ ਬੀਜ ਲਈ, ਕਦੇ ਕੁਛ, ਕਦੇ ਘੱਟ ਕਦੇ ਵੱਧ। ਫਿਰ ਅਸੀਂ ਮੈਂ ਬਾਹਰ ਚਲਿਆ ਗਿਆ, ਮੇਰੇ ਮੇਰਾ ਭਰਾ ਹੈ ਵੱਡਾ, ਉਹ ਉਹ ਗੌਰਮੈਂਟ ਜੋਬ ਕਰਦੇ ਨੇ, ਪੀ ਟੀ ਮਾਸਟਰ ਨੇ, ਸਾਡੇ ਪਿੰਡ ਉਹਨਾਂ ਦੀ ਪੋਸਟ ਹੁਣ। ਅਤੇ ਫਿਰ ਉਹ ਕਰਦੇ ਰਹੇ ਔਰਗੈਨਿਕ ਖੇਤੀ। ਹੁਣ ਕੁਛ ਸਾਲ ਤੋਂ ਗੰਨਾ ਕਰ ਰਹੇ ਹਾਂ ਅਸੀਂ। ਗੰਨਾ ਤਾਂ ਕਰਦੇ ਹਾਂ ਕਿ ਗੰਨਾ ਇੱਕ ਫਸਲ ਕਰਨੀ ਹੈ ਸਾਲ ਦੇ ਵਿੱਚ, ਥੋੜ੍ਹੀ ਜਿਹੀ ਸੌਖੀ ਹੈ। ਜੇ ਅਸੀਂ ਸੋ ਕਹੀਏ ਵੀ ਅਸੀਂ ਸਬਜ਼ੀਆਂ ਭਾਜੀਆਂ ਵਿੱਚ ਲੋਕ ਕਰਦੇ ਨੇ ਔਰਗੈਨਿਕ ਸਬਜ਼ੀ ਭਾਜੀ ਦੀ ਖੇਤੀ ਵੀ ਕਰਦੇ ਨੇ, ਉਹ ਉਹ ਅਸੀਂ ਵੀ ਨਹੀਂ ਕਰ ਸਕਦੇ, ਉਹ ਹੋਰ ਵੀ ਹਾਰਡ ਹੈ।
ਬਿਲਕੁਲ ਸਤਵੀਰ ਜੀ, ਆਪਾਂ ਸਟੋਰ ਚੱਲਦੇ ਹਾਂ, ਸਟੋਰ ਵੀ ਦੇਖਦੇ ਹਾਂ ਜੋ ਔਰਗੈਨਿਕ ਤਰੀਕੇ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਸਟੋਰ ਬਾਈ ਜੀ ਵੱਲੋਂ ਬਣਾਇਆ ਗਿਆ, ਬੜਾ ਹੀ ਖੂਬਸੂਰਤ ਦਿੱਖ ਦਿਖਾਈ ਗਈ ਆ ਧੂਰੀ ਰੋਡ ਦੇ ਉੱਤੇ। ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਪ੍ਰਤੀਕ ਹੁੰਦਾ ਕਿ ਸ਼ਾਇਦ ਕਿਸੇ ਰੈਸਟੋਰੈਂਟ ਦੇ ਵਿੱਚ ਅਸੀਂ ਆ ਗਏ ਹੋਈਏ। ਪਰ ਉੱਥੇ ਹੀ ਸਤਵੀਰ ਜੀ, ਜੇਕਰ ਗੱਲ ਕੀਤੀ ਜਾਵੇ ਤਾਂ ਕੁਝ ਜੋ ਇੱਥੇ ਪ੍ਰੋਡਕਟ ਪਏ ਨੇ, ਇਹਨਾਂ ਬਾਰੇ ਜ਼ਰੂਰ ਅਸੀਂ ਜਾਣਨਾ ਚਾਹਾਂਗੇ ਵੀ ਕਿ ਸਾਰੇ ਦੇ ਸਾਰੇ ਔਰਗੈਨਿਕ ਨੇ ਜਾਂ ਫਿਰ ਹੋਰ ਦੂਸਰੇ ਤਰੀਕੇ ਨਾਲ ਵੀ ਬਣਾਏ ਜਾਂਦੇ ਨੇ?
ਨਹੀਂ ਜੀ, ਇਹ ਸਾਰੇ ਸਟੋਰ ਦੇ ਵਿੱਚ ਔਰਗੈਨਿਕ ਪ੍ਰੋਡਕਟ ਨਹੀਂ ਹੈਗੇ। ਜੇ ਤੁਸੀਂ ਦੇਖੋਗੇ, ਮੈਂ ਤੁਹਾਨੂੰ ਦਿਖਾਉਣਾ, ਇਹ ਸਾਡਾ ਸ਼ੱਕਰ ਹੈ ਨਾ ਜਿਹੜੀ, ਅਤੇ ਇਹ ਗੁੜ ਹੈ, ਇਹ ਸਾਡਾ ਆਪਣਾ ਕੰਮ ਹੈ। ਗੰਨੇ ਦੀ ਖੇਤੀ ਅਸੀਂ ਔਰਗੈਨਿਕ ਕਰਦੇ ਹਾਂ ਆਪ, ਅਤੇ ਇਹ ਚੀਜ਼ਾਂ ਅਸੀਂ ਇਹ ਤੋਂ ਹੀ ਬਣਾਉਂਦੇ ਹਾਂ। ਜੇ ਤੁਸੀਂ ਕੈਮਰਾਮੈਨ ਸਾਹਿਬ ਦਿਖਾਉਣਗੇ ਨਾ, ਆਹ ਚੀਜ਼ਾਂ ਨੇ ਜਿਹੜੀਆਂ ਇੱਧਰ, ਇਹ ਸਾਰੀਆਂ ਗੁੜ ਸ਼ੱਕਰ ਤੋਂ ਤਿਆਰ ਅਸੀਂ ਕਰਦੇ ਹਾਂ ਲਗਭਗ।
ਹੂੰ
ਅਤੇ ਕੁਛ ਸਾਡੇ ਨਾਲ ਕਿਸਾਨ ਜੁੜੇ ਹੋਏ ਨੇ।
ਹੂੰ
ਦੇਖੋ, ਜਿਹੜੇ ਕਿਸਾਨ ਔਰਗੈਨਿਕ ਖੇਤੀ ਕਰਦੇ ਨੇ, ਚਿਰ ਤੋਂ ਕਰ ਰਹੇ ਨੇ, ਉਹਨਾਂ ਨੂੰ ਪਰਸਨਲੀ ਜਾਣਦੇ ਹਾਂ ਅਸੀਂ।
ਜੀ।
ਉਹ ਜੇ ਆਪਣੇ ਔਰਗੈਨਿਕ ਜਿਹੜਾ ਬੰਦਾ ਖੇਤੀ ਕਰਦਾ ਸੀ, ਕੁਛ ਨੂੰ ਇਹ ਨੂੰ ਇਹੋ ਜਿਹਿਆਂ ਨੂੰ ਵੀ ਜਾਣਦੇ ਜਿਹੜੇ ਦਸ ਦਸ ਸਾਲ ਖੇਤੀ ਕਰਕੇ ਛੱਡ ਗਏ, ਕਿਉਂਕਿ ਸਰਵਾਈਵ ਕਿਉਂ ਨਹੀਂ ਕਰ ਸਕੇ?
ਹੂੰ
ਉਹਨਾਂ ਨੇ ਆਪਣੇ ਵੇਚਣ ਦਾ ਕੋਈ ਜ਼ਰੀਆ ਨਹੀਂ ਬਣਾ ਸਕੇ, ਲੋਕਾਂ ਨੂੰ ਲੋਕਾਂ ਤੱਕ ਉਹ ਚੀਜ਼ ਨੂੰ ਪਹੁੰਚਾਉਣ ਦਾ ਜ਼ਰੀਆ ਨਹੀਂ ਬਣਿਆ ਕੋਈ।
ਜਰੀਏ ਹੂੰ
ਜਿਵੇਂ ਹੁਣ ਸਾਡੇ ਨਾਲ ਕਿਸਾਨਾਂ ਦਾ ਗਰੁੱਪ ਹੈ ਇੱਕ, ਉਹ ਕੁਛ ਆਟੇ ਵਗੈਰਾ, ਬਾਜਰੇ ਦਾ, ਮੱਕੀ ਦਾ, ਕਣਕ ਦਾ, ਤੇਲ ਸਰ੍ਹੋਂ ਦਾ ਅਤੇ ਹਲਦੀ ਹੈ ਔਰਗੈਨਿਕ, ਤੁਸੀਂ ਪਾਵੋਗੇ ਦੂਜੀ ਨਾਲੋਂ ਅੱਧੀ ਪਊਗੀ, ਕਿਉਂਕਿ ਉਹ ਚੀਜ਼ ਦੱਸਦੀ ਵੀ ਹੈ ਨਾ ਜਦੋਂ ਤੁਸੀਂ ਉਹਨੂੰ ਯੂਜ਼ ਕਰਦੇ ਹੋ।
ਹੂੰ ਜੀ।
ਉਹ ਸਾਡੇ ਸਾਡੇ ਤੱਕ ਚੀਜ਼ ਪਹੁੰਚਦੀ ਕਰਦੇ ਨੇ, ਅਸੀਂ ਇੱਥੇ ਸੇਲ ਕਰਦੇ ਹਾਂ। ਪਰ ਉਹ ਜਿਹੜੀ ਜ਼ਿੰਮੇਵਾਰੀ ਹੈ, ਇੱਥੇ ਜਿੰਨੇ ਪ੍ਰੋਡਕਟ ਪਏ ਨੇ ਉਹ ਸਾਡੀ ਹੈ। ਇੱਥੇ ਕੋਈ ਅਸੀਂ ਮੈਦਾ, ਨਮਕ, ਰਿਫਾਇੰਡ ਅਤੇ ਚੀਨੀ ਵਾਲੀ ਕੋਈ ਚੀਜ਼ ਨਹੀਂ ਰੱਖਦੇ। ਨਾ ਉੱਧਰ ਕੈਫੇ ਦੇ ਵਿੱਚ ਅਸੀਂ ਕੋਈ ਚੀਜ਼ ਵੇਚਦੇ ਹਾਂ, ਨਾ ਅਸੀਂ ਇੱਥੇ ਰੱਖਦੇ ਹਾਂ। ਜਿਵੇਂ ਆਹ ਕੁਛ ਪ੍ਰੋਡਕਟ ਨੇ, ਜੇ ਤੁਸੀਂ ਦੇਖੋਗੇ ਇਹ ਕੁਆਲਿਟੀ ਪ੍ਰੋਡਕਟ ਨੇ, ਇਹਨਾਂ ਨੂੰ ਅਸੀਂ ਔਰਗੈਨਿਕ ਕਹਿ ਕੇ ਨਹੀਂ ਵੇਚਦੇ।
ਜੀ
ਇਹ ਸਾਰੇ ਕੀ ਨੇ, ਜਿਵੇਂ ਆਹ ਮੁਰੱਬੇ ਨੇ ਸਾਰੇ, ਇਹ ਸ਼ਹਿਦ ਦੇ ਵਿੱਚ ਬਣੇ ਹੋਏ ਨੇ।
ਜੀ।
ਜੇ ਇਹ ਚੀਨੀ ਦੇ ਵਿੱਚ ਬਣੇ ਹੁੰਦੇ, ਅਸੀਂ ਇੱਥੇ ਵੇਚਣੇ ਨਹੀਂ ਸੀ। ਜ਼ਿੰਮੇਵਾਰੀ ਪਰ ਸਾਡੀ ਆ।
ਨਹੀਂ, ਜੇ ਚੀਨੀ 'ਚ ਬਣੇ ਹੁੰਦੇ ਸ਼ਾਇਦ ਰੇਟ ਵੀ ਘੱਟ ਹੁੰਦੇ।
ਨਹੀਂ, ਉਹ ਰੇਟ ਘੱਟ ਨੇ ਬਾਜ਼ਾਰ ਦੇ ਵਿੱਚ। ਜਿਹੜੀਆਂ ਚੀਜ਼ਾਂ ਚੀਨੀ ਦੇ ਵਿੱਚ ਬਣੀ ਹੋਈਆਂ ਨੇ, ਉਹਨਾਂ ਦੇ ਰੇਟ ਘੱਟ ਨੇ, ਓਬਵੀਅਸਲੀ ਘੱਟ ਹੁੰਦੇ ਨੇ। ਅਤੇ ਉਹ ਹੁਣ ਇਹ ਅਸੀਂ ਆਪ ਵੀ ਕੋਸ਼ਿਸ਼ ਕਰੀਏ, ਸਾਤੋਂ ਵੀ ਨਹੀਂ ਹੋਣਾ ਇਹ ਕੰਮ, ਕਿਉਂਕਿ ਸਾਨੂੰ ਐਕਸਪੀਰੀਅੰਸ ਨਹੀਂ ਹੈਗਾ ਇਹਦਾ।
ਸਤਵੀਰ ਜੀ, ਅਕਸਰ ਵੇਖਿਆ ਜਾਂਦਾ ਕਈ ਅਜਿਹੇ ਲੋਕ ਵੀ ਨੇ ਜੋ ਔਰਗੈਨਿਕ ਦੇ ਨਾਂ 'ਤੇ ਕੁਝ ਹੋਰ ਹੀ ਪਰੋਸ ਕੇ ਰੱਖ ਦਿੰਦੇ ਨੇ ਲੋਕਾਂ ਨੂੰ।
ਨਹੀਂ ਜੀ, ਫਿਰ ਉਹ ਜਿਹੜੇ ਲੈਣ ਵਾਲੇ ਨੇ ਨਾ, ਜਿਹੜਾ ਕਸਟਮਰ ਹੈ ਜਿਹਨੇ ਚੀਜ਼ ਦਾ ਡਬਲ ਪ੍ਰਾਈਜ਼ ਦੇਣਾ, ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਲੋਕ ਅਵੇਅਰ ਹੋਣ, ਤਸੱਲੀ ਕਰਾਉਣ ਆਪਦੀ। ਦੇਖੋ, ਅਸੀਂ ਅਸੀਂ ਫਿਕਸ ਰੇਟ 'ਤੇ ਚੀਜ਼ਾਂ ਵੇਚਦੇ ਹਾਂ।
ਜੀ।
ਅਸੀਂ ਕਸਟਮਰ ਨੂੰ ਇਹ ਕਹਿੰਦੇ ਹਾਂ ਵੀ ਤਸੱਲੀ ਸਾਡੇ ਤੋਂ ਲੈ ਲਓ, ਪੈਸੇ ਸਾਨੂੰ ਘੱਟ ਵੱਧ ਕਰਨ ਨੂੰ ਕਹੋ। ਅਸੀਂ ਨਹੀਂ ਕਰ ਸਕਦੇ। ਅਸੀਂ ਕਿਸੇ ਦਾ ਟਾਈਮ ਨਹੀਂ ਖਰਾਬ ਕਰਨਾ, ਨਾ ਆਪਣਾ ਕਰਨਾ। ਸਾਰੇ ਵਰਤਾਰੇ ਦੇ ਵਿੱਚ ਸਮਾਂ ਜਿਹੜਾ ਉਹ ਕੀਮਤੀ ਚੀਜ਼ ਹੈ, ਉਹ ਅਸੀਂ ਕਿਸੇ ਦਾ ਖਰਾਬ ਵੀ ਨਹੀਂ ਕਰਨਾ ਚਾਹੁੰਦੇ, ਨਾ ਅਸੀਂ ਆਪਣਾ ਖਰਾਬ ਕਰਨਾ। ਅਸੀਂ ਇੱਥੇ ਇੰਟਰਟੇਨਮੈਂਟ ਕਰਨ ਨੂੰ ਤਾਂ ਨਹੀਂ ਬੈਠੇ ਵੀ ਹੈ ਨਾ ਆਪਣਾ ਟਾਈਮ ਖਰਾਬ ਕਰੀਏ ਅਤੇ ਕਸਟਮਰ ਦਾ ਵੀ ਕਰੀਏ। ਲੋਕਾਂ ਨੂੰ, ਕਸਟਮਰ ਨੂੰ ਅਵੇਅਰ ਹੋਣਾ ਚਾਹੀਦਾ, ਅਤੇ ਜੇ ਕਸਟਮਰ ਅਵੇਅਰ ਹੋਊਗਾ ਤਾਂ ਉਹ ਜਾ ਕੇ ਖੋਜ ਕਰ ਲੂਗਾ। ਜਿਹੜੀ ਸਹੀ ਚੀਜ਼ ਹੈ ਉਹਦੀ ਖੋਜ ਅੱਜ ਨਹੀਂ ਕੱਲ੍ਹ ਨੂੰ ਬੰਦਾ ਕਰ ਲੈਂਦਾ। ਜਿਹਨੇ ਡਬਲ ਪ੍ਰਾਈਸ ਦੇਣਾ ਅਤੇ ਬੱਚਿਆਂ ਨੂੰ ਚੀਜ਼ ਖਵਾਉਣੀ ਹੈ, ਉਹ ਕਰ ਲੈਂਦਾ। ਲੋਕ ਸਾਡੇ ਕੋਲੇ ਅਸੀਂ ਸਾਡੇ ਕੋਲ ਕਸਟਮਰ ਉਹੀ ਆਉਂਦਾ ਜ਼ਿਆਦਾਤਰ ਜਿਹੜਾ ਅਵੇਅਰ ਹੈ।
ਜੀ।
ਸਾਡਾ ਸਾਡਾ ਟਾਰਗੇਟ ਇਹ ਨਹੀਂ ਹੈਗਾ ਵੀ ਸਾਰੇ ਲੋਕਾਂ ਤੱਕ ਅਸੀਂ ਚੀਜ਼ ਪਹੁੰਚਦੀ ਕਰਨੀ ਹੈ, ਕਦੇ ਪੋਸੀਬਲ ਵੀ ਨਹੀਂ ਹੁੰਦਾ ਇਹ, ਸਮਝ ਗਏ ਗੱਲ? ਇਹ ਅਲੱਗ ਤਰ੍ਹਾਂ ਦਾ ਕਸਟਮਰ ਹੁੰਦਾ।
ਸਤਵੀਰ ਜੀ, ਜੇ- ਜੇਕਰ ਗੱਲ ਕੀਤੀ ਜਾਵੇ ਤਾਂ ਬਾਹਰਲਾ ਦੇਸ਼ ਛੱਡ ਕੇ ਆ ਗਏ ਤੁਸੀਂ, ਇੱਥੇ ਆਪਣਾ ਬਿਜ਼ਨਸ ਕਰ ਲਿਆ, ਸਟੋਰ ਕਰ ਲਿਆ। ਜੇਕਰ ਬੱਚਿਆਂ ਦੀ ਗੱਲ ਕੀਤੀ ਜਾਵੇ, ਹੁਣ ਬੱਚੇ ਕਿੰਨੇ ਨੇ? ਕੀ ਬੱਚੇ ਆਸਾਨੀ ਦੇ ਨਾਲ ਮੰਨ ਗਏ ਸੀ?
ਬੱਚੇ ਤਿੰਨ ਨੇ ਜੀ। ਵੱਡੀ ਕੁੜੀ ਦਸ ਸਾਲ ਦੀ ਹੈ, ਇੱਕ ਸੱਤ ਸਾਲ ਦੀ ਹੈ ਅਤੇ ਛੋਟਾ ਬੇਟਾ ਉਹ ਹਜੇ ਸਾਢੇ ਕੁ ਤਿੰਨ ਸਾਲ ਦਾ ਜੀ। ਬੱਚੇ ਛੋਟੇ ਨੇ, ਉਹਨਾਂ ਨੂੰ ਜ਼ਿਆਦਾ ਕੁਛ ਪਤਾ ਨਹੀਂ ਹੁੰਦਾ।
ਤਿੰਨੋਂ ਬਾਹਰ?
ਜੇ ਹੁਣ ਮੈਂ ਚਾਰ ਸਾਲ ਤੱਕ ਨੂੰ ਸੋਚਦਾ, ਜਦ ਮੇਰੀ ਗੁੱਡੀ ਵੱਡੀ ਚੌਦਾਂ ਸਾਲ ਦੀ ਹੋ ਜਾਂਦੀ, ਪੰਦਰਾਂ ਦੀ, ਫੇਰ ਨਹੀਂ ਉਹਨੇ ਹੋਣਾ ਸੀ। ਜੇ ਲੈ ਵੀ ਆਉਂਦੇ ਸੀ ਤਾਂ ਇੱਥੇ ਉਹਨੂੰ ਮਤਲਬ ਐਡਜਸਟ ਕਰਨਾ ਔਖਾ ਲੱਗਣਾ ਸੀ, ਬਹੁਤ ਔਖਾ ਲੱਗਣਾ ਸੀਗਾ। ਸੋ ਉਹ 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 ਇਹ ਟਾਈਮ ਹੈ, ਸਾ ਮੇਨ ਸਾਰੀ ਜਿਹੜੀ ਚੀਜ਼ ਹੈ ਉਹ ਸਮੇਂ ਸਮੇਂ ਦੇ ਦੁਆਲੇ ਘੁੰਮਦੀ ਹੈ। ਤੁਸੀਂ ਉਹ ਤੋਂ ਉਹ ਖੁੰਝ ਗਏ, ਫਿਰ ਖੁੰਝ ਗਏ, ਫਿਰ ਬਾਅਦ 'ਚ ਪਛਤਾਉਂਦੇ ਪਛਤਾਉਣਾ ਹੁੰਦਾ ਬਸ। ਮਤਲਬ ਕਿਸੇ ਵੀ ਚੀਜ਼ ਲਈ ਪਛਤਾਵਾ ਆਪਣੇ ਪੱਲੇ ਰਹਿ ਜਾਂਦਾ ਕਿ ਜਦ ਉਦੋਂ ਮੈਂ ਐਵੇਂ ਕਰ ਲੈਂਦਾ, ਉਦੋਂ ਮੈਂ ਐਵੇਂ ਕਰ ਲੈਂਦਾ। ਉਹ ਨਹੀਂ ਹੁੰਦਾ ਹੁੰਦਾ ਬਾਅਦ ਦੇ ਵਿੱਚ। ਤੁਸੀਂ ਕਿਸੇ ਚੀਜ਼ ਨੂੰ ਪਿੱਛੇ ਨਹੀਂ ਮੋੜ ਸਕਦੇ। ਸੋ ਬੱਚੇ ਬੱਚਿਆਂ ਨੂੰ ਬੱਚੇ ਚਾਹੀਦੇ ਨੇ ਖੇਡਣ ਨੂੰ, ਉਹ ਉਹਨਾਂ ਨੂੰ ਹੈਗੇ ਨੇ ਵਾਧੂ ਸਾਡੇ ਆਂਢ ਗੁਆਂਢ 'ਚ। ਮੇਰੇ ਭਰਾ ਦੇ ਦੋ ਗੁੱਡੀਆਂ ਨੇ ਅਤੇ ਆਂਢ ਗੁਆਂਢ 'ਚ ਬੱਚੇ ਬਹੁਤ ਨੇ। ਉਹ ਉਹ ਬੱਚਿਆਂ ਨੂੰ ਸਕੂਲ, ਮੇਰੇ ਤਾ ਭਾਬੀ ਜੀ ਨੇੜੇ ਸਕੂਲ ਸਾਡੇ ਪਿੰਡ ਦੇ ਉੱਥੇ ਪੜ੍ਹਾਉਂਦੇ ਨੇ ਅਤੇ ਉੱਥੇ ਸਾਰੇ ਬਹੁਤ ਜ਼ਿਆਦਾ ਹਾਈ ਫਾਈ ਸਕੂਲ ਨਹੀਂ ਹੈਗਾ, ਵਧੀਆ ਸਕੂਲ ਹੈ ਅਤੇ ਜ਼ਿਆਦਾ ਬੱਚਿਆਂ 'ਤੇ ਪ੍ਰੈਸ਼ਰ ਵੀ ਨਹੀਂ ਸੀ ਪਾਉਣਾ ਚਾਹੁੰਦੇ ਸੀਗੇ ਕਿ ਇੱਥੇ ਆ ਕੇ ਉਹ ਅੱਕ ਜਾਣ ਛੇਤੀ ਅਤੇ ਫਿਰ ਉਹਨਾਂ ਦੀ ਮੈਮਰੀਆਂ ਨੇ ਜਿਹੜੀਆਂ ਮੈਮਰੀਆਂ ਨੇ ਜਿਹੜੀਆਂ ਤੁਹਾਨੂੰ ਤੁਹਾਨੂੰ ਤੁਹਾਡੀਆਂ ਵਧੀਆ ਬਣਦੀਆਂ ਨੇ ਜਾਂ ਉਹ ਖਰਾਬ ਬਣਦੀਆਂ ਨੇ, ਵਿੱਚ ਵਿਚਾਲੇ ਕੋਈ ਮੈਮਰੀ ਨਹੀਂ ਬਣਦੀ ਹੁੰਦੀ। ਸੋ ਅਸੀਂ ਚਾਹੁੰਦੇ ਬੱਚਿਆਂ ਦੀ ਵਧੀਆ ਮੈਮਰੀਆਂ ਬਣਨ, ਜਿੰਨਾ ਚਿਰ ਉਹ ਇੱਥੇ ਰਹਿਣ, ਜਿੰਨਾ ਵੀ ਲੰਬਾ ਟਾਈਮ ਰਹਿਣ, ਉਹਨਾਂ ਦੀ ਵਧੀਆ ਮੈਮਰੀਆਂ ਬਣਨ, ਤਾਂ ਕਿ ਉਹ ਫਿਰ ਪਛਤਾਵਾ ਨਾ ਸਾਨੂੰ ਵੀ ਨਾ ਹੋਵੇ, ਉਹਨਾਂ ਨੂੰ ਵੀ ਨਾ ਹੋਵੇ ਸਾਡੇ ਮਾਂ ਬਾਪ ਸਾਨੂੰ ਕਿੱਥੇ ਕਿੱਥੇ ਲੈ ਆਏ ਕਿੱਥੋਂ।
ਸਤਵੀਰ ਜੀ, ਉਹ ਨੌਜਵਾਨੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੋ ਅਕਸਰ ਹਰ ਸਮੇਂ ਸੋਚਦੇ ਨੇ ਕਿ ਅਸੀਂ ਵਿਦੇਸ਼ ਦੀ ਧਰਤੀ 'ਤੇ ਜਾਵਾਂਗੇ ਤੇ ਪੈਸਾ ਕਮਾਵਾਂਗੇ?
ਨਹੀਂ, ਦੇਖੋ ਹੁਣ ਇਹਦੇ ਪਿੱਛੇ ਕਈ ਗੱਲਾਂ ਨੇ। ਮੰਨ ਲਓ ਇੱਥੇ ਹਨੇਰਾ ਹੋਇਆ ਹੋਵੇ, ਸਾਹਮਣੇ ਲਾਈਟ ਚੱਲਦੀ ਹੋਵੇ ਅਤੇ ਜਿੰਨੇ ਵੀ ਇੱਥੇ ਨੇੜੇ ਤੇੜੇ ਕੀੜੇ ਮਕੌੜੇ ਭਮੱਕੜ ਵਗੈਰਾ ਫਿਰਦੇ ਨੇ, ਉਹ ਸਾਰੇ ਉੱਥੇ ਹੀ ਜਾਣਗੇ। ਕੁਦਰਤੀ ਤੌਰ 'ਤੇ ਉਹਨਾਂ ਨੇ ਹਨੇਰੇ ਵਾਲੇ ਪਾਸੇ ਨਹੀਂ ਜਾਣਾ, ਉਹਨਾਂ ਨੇ ਲਾਈਟ ਵਾਲੇ ਪਾਸੇ ਹੀ ਜਾਣਾ। ਇਨਸਾਨੀ ਸੁਭਾਅ ਹੈ, ਜਿਹਦੇ ਜਿਹੜੀ ਚੀਜ਼ ਉਹਦੇ ਕੋਲ ਹੈਗੀ ਹੈ ਉਹ ਉਹਦੇ ਲਈ ਇਨਫ ਨਹੀਂ ਹੁੰਦੀ, ਉਹ ਦੂਜੇ ਪਾਸੇ ਨੂੰ ਉਹਨੂੰ ਹੁੰਦਾ ਵੀ ਕਿਤੇ ਜ਼ਿਆਦਾ ਇਸ ਤੋਂ ਜ਼ਿਆਦਾ ਚਮਕਦੀ ਚੀਜ਼ ਕਿਤੇ ਹੋਊਗੀ, ਮੈਂ ਉੱਥੇ ਜਾ ਕੇ ਦੇਖਾਂ। ਪਰ ਉਹ ਇਹ ਮੈਂ ਦਾਅਵੇ ਨਾਲ ਕਹਿਣਾ ਵੀ ਜੇ ਜਿੰਨੇ ਇੱਥੇ ਮੁੰਡੇ ਕੁੜੀਆਂ ਜਾਣਾ ਚਾਹੁੰਦੇ ਨੇ, ਜੇ ਉਹ ਵਿਜ਼ਿਟਰ ਵੀਜ਼ਾ ਲਵਾ ਕੇ ਇੱਕ ਵਾਰੀ ਇੱਥੋਂ ਉੱਥੇ ਮਹੀਨਾ ਦੋ ਮਹੀਨੇ ਲਈ ਜਾ ਕੇ ਦੇਖ ਲੈਣ ਵੀ ਕੀ ਹੈ, ਫਿਰ ਉਹਨਾਂ 'ਚੋਂ ਕੁਛ ਜ਼ਿਆਦਾਤਰ ਸੋਚਣਗੇ ਵੀ ਚੱਲ ਐਡੀ ਵੀ ਗੱਲ ਨਹੀਂ ਵੀ ਆਪਾਂ ਇੱਥੇ ਵੀ ਕੁਛ ਨਾ ਕੁਛ ਕਰ ਸਕਦੇ ਹਾਂ, ਜੇ ਮੈਨੂੰ ਕਿਤੇ ਕੋਈ ਜੋਬ ਮਿਲਦੀ ਹੈ ਤਾਂ। ਹੁਣ ਤਾਂ ਜੋਬਾਂ ਜਿਹਨੂੰ ਮਿਲਦੀਆਂ ਵੀ ਨੇ ਜਾਂ ਜਿਹਦੇ ਜਿਹਦੇ ਕੋਲ ਹੈਗੀਆਂ ਨੇ, ਜੋਬ ਓਪਰਚੁਨਿਟੀ ਵੀ ਛੱਡ ਕੇ ਜਾਈ ਜਾਈ ਜਾਂਦੇ ਨੇ ਨਾ। ਉਹ ਫਿਰ ਗੇਟ ਖੁੱਲ੍ਹਾ ਗੇਟ ਖੁੱਲ੍ਹਾ ਉੱਧਰ, ਜੇ ਗੇਟ ਬੰਦ ਹੋ ਜਾਊਗਾ ਫਿਰ ਇੱਥੇ ਕੁਛ ਨਾ ਕੁਛ ਕਰਨਗੇ। ਸੋ ਉਹਦੇ ਪਿੱਛੇ ਕਾਰਨ ਕਈ ਨੇ। ਜਾਓ, ਤੁਹਾਡਾ ਜੀਅ ਕਰਦਾ ਜਾਓ ਦੇਖੋ। ਹੁਣ ਸਾਰੇ ਹੀ ਕੰਮ ਗਲੋਬਲ ਜਿਹੀ ਹੋ ਹੋਇਆ ਪਿਆ, ਦੁਨੀਆ ਇੱਧਰ ਉੱਧਰ ਜਾ ਰਹੀ ਹੈ। ਪਹਿਲਾਂ ਨਾਲੋਂ ਸੌਖਾ ਹੋ ਗਿਆ। ਪੰਜਾਹ ਸਾਲ ਪਹਿਲਾਂ ਇੰਨੇ ਲੋਕ ਬੱਸਾਂ 'ਚ ਨਹੀਂ ਚੜ੍ਹਦੇ ਸੀ ਜਿੰਨੇ ਜਹਾਜ਼ਾਂ ਚੜ੍ਹੇ ਫਿਰਦੇ ਨੇ ਸਾਡੇ ਪਿੰਡਾਂ ਦੇ, ਸਮਝ ਗਏ ਗੱਲ? ਅਤੇ ਪਰ ਤੁਸੀਂ ਇਹਨੂੰ ਨਿੰਦੋ ਨਾ, ਇਹ ਨਾ ਕਹੋ ਕਦੇ ਵੀ ਤੁਹਾਨੂੰ ਪਾਪ ਲੱਗ ਜੂਗਾ ਇਹ ਚੀਜ਼ ਦਾ ਵੀ ਇੱਥੇ ਕੁਛ ਨਹੀਂ ਹੈਗਾ Punjab ਦੇ ਵਿੱਚ, ਇਹ ਕਦੇ ਨਾ ਕਹੋ, ਭੁੱਲ ਕੇ ਵੀ ਕਦੇ ਨਾ ਕਹੋ। ਇਹ ਸਾਡੇ ਜਿਹੜੇ ਕਿਸਾਨ ਨੇ, ਜੱਟ ਨੇ, ਕਿਉਂਕਿ ਉਹ ਬਹੁਤ ਗਿਣਤੀ 'ਚ ਨੇ ਇੱਥੇ ਅਤੇ ਉਹ ਡੋਮੀਨੇਟ ਕਰਦੇ ਨੇ ਇਹ ਕਿੱਤੇ ਨੂੰ, ਇਹ ਸਾਰੇ ਖਿੱਤੇ ਨੂੰ, ਸੋਰੀ। ਉਹਨਾਂ ਨੇ ਆਪਦੇ ਬੱਚਿਆਂ ਨੂੰ ਖੇਤਾਂ ਦੇ ਵਿੱਚ ਜਾਣ ਨਹੀਂ ਦਿੱਤਾ, ਡਰਾਇਆ ਉਹਨਾਂ ਨੂੰ ਕਿ ਇੱਥੇ ਕੁਛ ਨਹੀਂ ਓਏ, ਤੁਸੀਂ ਪੜ੍ਹ ਲਓ ਓਏ, ਤੁਸੀਂ ਇੱਥੋਂ ਨਿਕਲ ਜਾਓ ਓਏ, ਜੇ ਓਏ ਵੋ ਓਏ, ਹੈ ਨਾ, ਵੱਟਾਂ ਪਿੱਛੇ ਲੜੀ ਗਏ ਨੇ ਇੱਕ ਦੂਜੇ ਨਾਲ। ਉਹ ਸਬਕੌਂਸ਼ੀਅਸ ਦੇ ਵਿੱਚ ਨਾ ਬੱਚੇ ਦੇ ਚਲੀ ਜਾਂਦੀ ਹੈ ਚੀਜ਼ ਕਿ ਜਿਵੇਂ ਕਹਿ ਰਹੇ ਨੇ ਠੀਕ ਹੈ ਵੀ ਇੱਥੇ ਕੁਛ ਨਹੀਂ ਹੋਣਾ, ਪਤਾ ਨਹੀਂ। ਜਿਹੜੇ ਬੱਚੇ ਚਾਹੇ ਮੋੜਾਂ 'ਤੇ ਖੜ੍ਹਨ, ਉਹ ਅਵਾਰਾਗਰਦੀ ਕਰਨ, ਚਾਹੇ ਖੇਤਾਂ 'ਚ ਜਾਣ, ਟਰੈਕਟਰ ਚਲਾਉਣ, ਉੱਚੀ ਚਲਾਉਣ, ਕੁਛ ਮਰਜ਼ੀ ਕਰਨ, ਜਿਹੜੇ ਜਿਹੜਾ ਜਵਾਕ ਵਿਚਰਦਾ ਪਿੰਡ ਦੇ ਵਿੱਚ, ਜਿਹਦੀ ਮੈਂਬਰੀਆਂ ਬਣਦੀਆਂ ਨੇ, ਉਹ ਉਮਰ ਹੁੰਦੀ ਹੈ, ਉਹ ਜੋ ਕੁਛ ਕਰਦਾ ਉਹ ਉਹ ਇੱਥੇ ਨੂੰ ਮਿਸ ਕਰਦਾ ਜੇ ਚਲਿਆ ਵੀ ਜਾਊ ਕਿਤੇ ਬਾਹਰ। ਜਿਹੜਾ ਕੰਪਿਊਟਰ 'ਤੇ ਬੈਠਾ ਬੈਠਾ ਟਿਊਸ਼ਨਾਂ ਪੜ੍ਹਦਾ, ਪ੍ਰਾਈਵੇਟ ਸਕੂਲਾਂ 'ਚ ਪੜ੍ਹਦਾ ਪੜ੍ਹਦਾ, ਚੁਬਾਰੇ 'ਚ ਬੈਠਾ ਬੈਠਾ ਹੀ ਬਾਹਰ ਨਿਕਲ ਗਿਆ, ਉਹ ਨਹੀਂ ਮੁੜਦਾ ਪਿੱਛੇ। ਨਾ ਉਹ ਨਾ ਉਹ ਉਹਦੀ ਕੋਈ ਮੈਮਰੀ ਹੈ ਪਿੱਛੇ ਲਈ, ਨਾ ਉਹਨੇ ਕੋਈ ਯਾਦ ਕਰਨਾ, ਨਾ ਉਹਨੂੰ ਮਾਂ ਬਾਪ ਤੱਕ ਮਤਲਬ ਹੈ, ਉਹ ਨਹੀਂ ਮੁੜਦਾ ਫਿਰ। ਸੋ
ਜੀ ਬਿਲਕੁਲ, ਇਹ ਸੀ ਸਤਵੀਰ ਸਿੰਘ ਜੋ ਪੰਦਰਾਂ ਸੋਲਾਂ ਸਾਲ ਵਿਦੇਸ਼ ਦੀ ਧਰਤੀ ਦੇ ਉੱਤੇ ਰਹਿ ਕੇ ਆਏ ਨੇ, ਫਿਰ ਆਪਣੇ Punjab ਵਤਨ ਵਾਪਸ ਆ ਕੇ ਇੱਕ ਔਰਗੈਨਿਕ ਤਰੀਕੇ ਦਾ ਇੱਕ ਸਟੋਰ ਬਣਾਇਆ ਗਿਆ। ਉੱਥੇ ਇਹਨਾਂ ਨੇ ਨੌਜਵਾਨੀ ਪੀੜ੍ਹੀ ਨੂੰ ਆਖਿਆ ਕਿ ਵਿਦੇਸ਼ 'ਚ ਜਾਣ ਤੋਂ ਪਹਿਲਾਂ ਜੇਕਰ ਤੁਸੀਂ ਟੂਰਿਸਟ ਵੀਜ਼ਾ ਲਵਾ ਕੇ ਇੱਕ ਦੋ ਮਹੀਨੇ ਉੱਥੋਂ ਘੁੰਮਿਆ ਹੋ, ਸ਼ਾਇਦ ਤੁਹਾਡਾ ਜੋ ਮਨ ਆ ਉਹ ਬਦਲ ਜਾਵੇ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, ਲਿਵਿੰਗ ਇੰਡੀਆ, sangrur.